ਲੋ ਜੀ, ਦੋਸਾਂਝ ਵਾਲਾ ਇੱਕ ਵਾਰ ਫੇਰ ਤੋਂ ਤਿਆਰ ਹੈ ਧੱਕ ਪਾਉਣ ਨੂੰ। ਇੱਕ ਵਾਰ ਫੇਰ ਤੋਂ ਤਿਆਰ ਹੈ diljitdosanjh ਪੂਰੀ ਦੁਨੀਆ ਨੂੰ ਦੱਸਣ ਵਾਸਤੇ ਕਿ ਬਈ ਕਿਉਂ ਪੰਜਾਬੀ ਅਤੇ ਪੰਜਾਬ ਦੇ ਜਿਹੜੇ ਲੋਕ ਨੇ, ਪੂਰਾ ਪੰਜਾਬੀ ਕਲਚਰ ਹੈ, ਇੰਨਾ ਤਗੜਾ ਕਿਉਂ ਹੈ, ਕਿਉਂ ਇੰਨਾ ਤਗੜਾ ਹੈ, ਕਿਉਂ ਅਸੀਂ ਪੂਰੀ ਦੁਨੀਆ ਵਿੱਚ ਜਾਣੇ ਜਾਂਦੇ ਹਾਂ ਸਾਡੇ ਖਾਣਿਆਂ ਵਾਸਤੇ, ਪਹਿਨਾਵੇ ਵਾਸਤੇ, ਸਟਾਈਲ ਵਾਸਤੇ, ਸਾਡੇ ਰੁਤਬੇ ਵਾਸਤੇ। ਤੇ ਹੁਣ ਤਾਂ ਦੋਸਾਂਝ ਵਾਲਾ ਪੂਰੀ ਦੁਨੀਆ ਨੂੰ ਦੱਸਣ ਨੂੰ ਤਿਆਰ ਹੈ ਕਿ ਕਿਉਂ diljitdosanjh Punjabi culture ਨੂੰ ਅਤੇ ਪੰਜਾਬੀ ਗਾਣਿਆਂ ਨੂੰ ਪੂਰੀ ਦੁਨੀਆ ਤੱਕ ਕਿਵੇਂ ਫੈਲਾ ਰਿਹਾ। diljitdosanjh ਦਾ ਇੱਕ ਸ਼ੋਅ ਹੋਣ ਜਾ ਰਿਹਾ ਹੈ ਵੈਂਕੂਵਰ ਕੈਨੇਡਾ ਵਿੱਚ, ਜਿੱਥੇ ਪੂਰਾ ਸਟੇਡੀਅਮ, ਵੈਂਕੂਵਰ ਦਾ ਪੂਰਾ ਸਟੇਡੀਅਮ ਫਿਲ ਆਊਟ ਹੋ ਚੁੱਕਿਆ ਹੈ, ਯਾਨੀ ਪੂਰਾ ਸਟੇਡੀਅਮ ਸੋਲਡ ਆਊਟ ਹੋ ਚੁੱਕਿਆ ਹੈ। ਪਹਿਲਾ ਅਜਿਹਾ ਪੰਜਾਬੀ ਕਲਾਕਾਰ ਜਿਸ ਨੇ ਬਾਹਰਲੇ ਮੁਲਕ ਵਿੱਚ ਜਾ ਕੇ ਗੋਰਿਆਂ ਦਾ ਬਣਿਆ ਹੋਇਆ ਸਟੇਡੀਅਮ ਫਿਲ ਆਊਟ ਕਰ ਦਿੱਤਾ, ਯਾਨੀ ਕੱਲਾ ਕੱਲਾ ਬੰਦਾ ਬੈਠੂਗਾ, ਸੀਟਾਂ ਸਾਰੀਆਂ ਭਰੀਆਂ ਰਹਿਣਗੀਆਂ ਜਦੋਂ ਦੋਸਾਂਝ ਵਾਲਾ ਜਾਊਗਾ ਸਟੇਜ ਤੇ ਅਤੇ ਫਿਰ ਦੱਸੂਗਾ ਕਿ ਕਿਉਂ ਹੈ ਦਾ ਦੋਸਾਂਝਾ ਵਾਲਾ is GOAT, ਯਾਨੀ ਗ੍ਰੇਟੈਸਟ ਆਫ ਆਲ ਟਾਈਮ। diljitdosanjh ਦਾ ਗਾਣਾ ਵੀ ਆਇਆ ਸੀਗਾ, ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ। ਤਾਂ ਫਿਰ ਧੱਕ ਪਾਉਣ ਨੂੰ ਪੂਰਾ ਤਿਆਰ ਹੈ diljitdosanjh। ਵੀਡੀਓ ਸ਼ੇਅਰ ਕੀਤੀ ਹੈ ਦੋਸਾਂਝ ਵਾਲੇ ਨੇ ਕਿ ਕਿਵੇਂ ਪੂਰੀ ਤਿਆਰੀ ਚੱਲਦੀ ਪਈ ਹੈ। ਬਈ ਦੇਖ ਰੇਖ ਵੇਖਣੀ ਬਹੁਤ ਜ਼ਰੂਰੀ ਹੈ, ਪਤਾ ਚੱਲਣਾ ਚਾਹੀਦਾ ਇੱਕ ਕਲਾਕਾਰ ਨੂੰ, ਇੱਕ ਆਰਟਿਸਟ ਨੂੰ ਕਿਹੜੇ ਕਿਹੜੇ ਥਾਂ ਤੇ ਉਹਨੇ ਜਾਣਾ, ਉਹਦੀ ਐਂਟਰੀ ਕਿਵੇਂ ਹੋਊਗੀ, ਜਦੋਂ ਆਡੀਅੰਸ ਕਿਹੜੇ ਪਾਸੇ ਵੱਧ ਆਡੀਅੰਸ ਬੈਠੂਗੀ, ਜਿਸ ਕਰਕੇ ਜਦੋਂ ਦੋਸਾਂਝ ਵਾਲੇ ਦਾ ਮਾਈਕ ਡ੍ਰੌਪ ਹੋਊਗਾ, ਥੋੜੀ ਬੀਟ ਡ੍ਰੌਪ ਹੋਊਗੀ ਤੇ ਕਿਵੇਂ ਦੁਬਾਰਾ ਉਸ ਆਡੀਅੰਸ ਨੂੰ ਜਗਾਉਣਾ ਹੈ, ਕਿਵੇਂ ਆਡੀਅੰਸ ਵਿੱਚ ਇੱਕ ਵੱਖਰੀ ਐਨਰਜੀ ਭਰਨੀ ਹੈ। ਤਿਆਰ ਹੈ, ਪੂਰਾ ਫੁੱਲ ਤਿਆਰ ਹੈ diljitdosanjh। ਤੁਸੀਂ diljitdosanjh ਤੁਹਾਡੇ ਹਿਸਾਬ ਨਾਲ ਕੀ ਪੰਜਾਬੀ ਇੰਡਸਟਰੀ ਦਾ ਸਭ ਤੋਂ ਵੱਡਾ ਕਲਾਕਾਰ ਹੈ ਜਾਂ ਦੋਸਾਂਝਾਂ ਵਾਲੇ ਤੋਂ ਉੱਪਰ ਵੀ ਕੋਈ ਹੈਗਾ? ਕਮੈਂਟਾਂ 'ਚ ਜ਼ਰੂਰ ਦੱਸੋ। ਲੋ ਜੀ, ਦੋਸਾਂਝ ਵਾਲਾ ਇੱਕ ਵਾਰ ਫੇਰ ਤੋਂ ਤਿਆਰ ਹੈ ਧੱਕ ਪਾਉਣ ਨੂੰ। ਇੱਕ ਵਾਰ ਫੇਰ ਤੋਂ ਤਿਆਰ ਹੈ diljitdosanjh ਪੂਰੀ ਦੁਨੀਆ ਨੂੰ ਦੱਸਣ ਵਾਸਤੇ ਕਿ ਬਈ ਕਿਉਂ ਪੰਜਾਬੀ ਅਤੇ ਪੰਜਾਬ ਦੇ ਜਿਹੜੇ ਲੋਕ ਨੇ, ਪੂਰਾ ਪੰਜਾਬੀ ਕਲਚਰ ਹੈ, ਇੰਨਾ ਤਗੜਾ ਕਿਉਂ ਹੈ, ਕਿਉਂ ਇੰਨਾ ਤਗੜਾ ਹੈ, ਕਿਉਂ ਅਸੀਂ ਪੂਰੀ ਦੁਨੀਆ ਵਿੱਚ ਜਾਣੇ ਜਾਂਦੇ ਹਾਂ ਸਾਡੇ ਖਾਣਿਆਂ ਵਾਸਤੇ, ਪਹਿਨਾਵੇ ਵਾਸਤੇ, ਸਟਾਈਲ ਵਾਸਤੇ, ਸਾਡੇ ਰੁਤਬੇ ਵਾਸਤੇ। ਤੇ ਹੁਣ ਤਾਂ ਦੋਸਾਂਝ ਵਾਲਾ ਪੂਰੀ ਦੁਨੀਆ ਨੂੰ ਦੱਸਣ ਨੂੰ ਤਿਆਰ ਹੈ ਕਿ ਕਿਉਂ diljitdosanjh Punjabi culture ਨੂੰ ਅਤੇ ਪੰਜਾਬੀ ਗਾਣਿਆਂ ਨੂੰ ਪੂਰੀ ਦੁਨੀਆ ਤੱਕ ਕਿਵੇਂ ਫੈਲਾ ਰਿਹਾ। diljitdosanjh ਦਾ ਇੱਕ ਸ਼ੋਅ ਹੋਣ ਜਾ ਰਿਹਾ ਹੈ ਵੈਂਕੂਵਰ ਕੈਨੇਡਾ ਵਿੱਚ, ਜਿੱਥੇ ਪੂਰਾ ਸਟੇਡੀਅਮ, ਵੈਂਕੂਵਰ ਦਾ ਪੂਰਾ ਸਟੇਡੀਅਮ ਫਿਲ ਆਊਟ ਹੋ ਚੁੱਕਿਆ ਹੈ, ਯਾਨੀ ਪੂਰਾ ਸਟੇਡੀਅਮ ਸੋਲਡ ਆਊਟ ਹੋ ਚੁੱਕਿਆ ਹੈ। ਪਹਿਲਾ ਅਜਿਹਾ ਪੰਜਾਬੀ ਕਲਾਕਾਰ ਜਿਸ ਨੇ ਬਾਹਰਲੇ ਮੁਲਕ ਵਿੱਚ ਜਾ ਕੇ ਗੋਰਿਆਂ ਦਾ ਬਣਿਆ ਹੋਇਆ ਸਟੇਡੀਅਮ ਫਿਲ ਆਊਟ ਕਰ ਦਿੱਤਾ, ਯਾਨੀ ਕੱਲਾ ਕੱਲਾ ਬੰਦਾ ਬੈਠੂਗਾ, ਸੀਟਾਂ ਸਾਰੀਆਂ ਭਰੀਆਂ ਰਹਿਣਗੀਆਂ ਜਦੋਂ ਦੋਸਾਂਝ ਵਾਲਾ ਜਾਊਗਾ ਸਟੇਜ ਤੇ ਅਤੇ ਫਿਰ ਦੱਸੂਗਾ ਕਿ ਕਿਉਂ ਹੈ ਦਾ ਦੋਸਾਂਝਾ ਵਾਲਾ is GOAT, ਯਾਨੀ greatest of all time. Diljitdosanjh ਦਾ ਗਾਣਾ ਵੀ ਆਇਆ ਸੀਗਾ, ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ। ਤਾਂ ਫਿਰ ਧੱਕ ਪਾਉਣ ਨੂੰ ਪੂਰਾ ਤਿਆਰ ਹੈ diljitdosanjh। ਵੀਡੀਓ ਸ਼ੇਅਰ ਕੀਤੀ ਹੈ ਦੋਸਾਂਝ ਵਾਲੇ ਨੇ ਕਿ ਕਿਵੇਂ ਪੂਰੀ ਤਿਆਰੀ ਚੱਲਦੀ ਪਈ ਹੈ। ਬਈ ਦੇਖ ਰੇਖ ਵੇਖਣੀ ਬਹੁਤ ਜ਼ਰੂਰੀ ਹੈ, ਪਤਾ ਚੱਲਣਾ ਚਾਹੀਦਾ ਇੱਕ ਕਲਾਕਾਰ ਨੂੰ, ਇੱਕ ਆਰਟਿਸਟ ਨੂੰ ਕਿਹੜੇ ਕਿਹੜੇ ਥਾਂ ਤੇ ਉਹਨੇ ਜਾਣਾ, ਉਹਦੀ ਐਂਟਰੀ ਕਿਵੇਂ ਹੋਊਗੀ, ਜਦੋਂ ਆਡੀਅੰਸ ਕਿਹੜੇ ਪਾਸੇ ਵੱਧ ਆਡੀਅੰਸ ਬੈਠੂਗੀ, ਜਿਸ ਕਰਕੇ ਜਦੋਂ ਦੋਸਾਂਝ ਵਾਲਿਆਂ ਦਾ ਮਾਈਕ ਡ੍ਰੌਪ ਹੋਊਗਾ, ਥੋੜੀ ਬੀਟ ਡ੍ਰੌਪ ਹੋਊਗੀ ਤੇ ਕਿਵੇਂ ਦੁਬਾਰਾ ਉਸ ਆਡੀਅੰਸ ਨੂੰ ਜਗਾਉਣਾ ਹੈ, ਕਿਵੇਂ ਆਡੀਅੰਸ ਵਿੱਚ ਇੱਕ ਵੱਖਰੀ ਐਨਰਜੀ ਭਰਨੀ ਹੈ। ਤਿਆਰ ਹੈ, ਪੂਰਾ ਫੁੱਲ ਤਿਆਰ ਹੈ diljitdosanjh। ਤੁਸੀਂ diljitdosanjh ਤੁਹਾਡੇ ਹਿਸਾਬ ਨਾਲ ਕੀ ਪੰਜਾਬੀ ਇੰਡਸਟਰੀ ਦਾ ਸਭ ਤੋਂ ਵੱਡਾ ਕਲਾਕਾਰ ਹੈ ਜਾਂ ਦੋਸਾਂਝਾਂ ਵਾਲੇ ਤੋਂ ਉੱਪਰ ਵੀ ਕੋਈ ਹੈਗਾ? ਕਮੈਂਟਾਂ 'ਚ ਜ਼ਰੂਰ ਦੱਸੋ।